ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਅਕਾਊਂਟ ਖੁਲ੍ਹਾਇਆ ਤਾਂ ਮੈਂ ਸੋਚਿਆ ਸਾਰਿਆਂ ਨੂੰ ਇਸ ਦਾ ਇਤਿਹਾਸ ਦੱਸਿਆ ਜਾਏ। ਇਸ ਬੈਂਕ ਦੇ ਲੋਗੋ ਦੇ ਉੱਪਰ ਕਿਉਂ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਲਿਖਿਆ ਹੁੰਦਾ ਹੈ। ਇਹ ਬੈਂਕ ਉੱਨੀ ਸੌ ਅੱਠ ਵਿੱਚ ਤਿੰਨ ਸਿੱਖ ਸਰਦਾਰ, ਜਾਣੇ ਮਾਨੇ ਵਿਸ਼ਲੇਸ਼ਕ ਭਾਈ ਵੀਰ ਸਿੰਘ ਜੀ, ਸੁੰਦਰ ਸਿੰਘ ਜੀ ਮਜੀਠੀਆ ਅਤੇ ਤਰਲੋਚਨ ਸਿੰਘ ਜੀ ਵੱਲੋਂ ਅਤੇ ਕੁਝ ਹੋਰ ਪੰਜਾਬੀਆਂ ਵੱਲੋਂ ਸ਼ੁਰੂ ਕੀਤਾ ਗਿਆ ਇਹ ਬੈਂਕ ਆ। ਤੇ ਸ੍ਰੀ ਅੰਮ੍ਰਿਤਸਰ ਦੀ ਧਰਤੀ ਤੋਂ ਇਸ ਬੈਂਕ ਦੀ ਸ਼ੁਰੂਆਤ ਹੋਈ। ਉੱਨੀ ਸੌ ਸੰਤਾਲੀ ਵਿੱਚ ਦੇਸ਼ ਦੀ ਵੰਡ ਦੇ ਟਾਈਮ ਇਸ ਬੈਂਕ ਦੀਆਂ ਤੇਰਾਂ ਬ੍ਰਾਂਚਾਂ ਹੋ ਗਈਆਂ ਸੀ, ਜਿਨ੍ਹਾਂ ਵਿੱਚੋਂ ਅੰਮ੍ਰਿਤਸਰ ਅਤੇ ਦੇਹਰਾਦੂਨ ਦੀਆਂ ਮੁੱਖ ਬ੍ਰਾਂਚਾਂ ਸਨ। ਵੰਡ ਦੇ ਵਿੱਚ ਬਹੁਤ ਝਟ ਵੱਡਾ ਝਟਕਾ ਲੱਗਾ ਇਸ ਬੈਂਕ ਨੂੰ, ਪਰ ਜਲਦੀ ਹੀ ਇਹ ਬੈਂਕ ਮੁੜ ਤੋਂ ਆਪਣੇ ਪੈਰਾਂ 'ਤੇ ਖੜ੍ਹਾ ਹੋ ਗਿਆ। ਵੇਖ ਸਕਦੇ ਹੋ, ਅੱਜ ਪੰਜਾਬ ਦੇ ਹਰ ਇੱਕ ਪਿੰਡ ਵਿੱਚ ਪੰਜਾਬ ਐਂਡ ਸਿੰਧ ਬੈਂਕ the branch ਜ਼ਰੂਰ ਮਿਲ ਜੇਗੀ। ਇਸ 'ਤੇ ਅੱਜ ਵੀ ਇੱਕ ਓਮਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਉੱਪਰ ਲਿਖਿਆ ਹੁੰਦਾ ਹੈ, ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ। ਇਹ ਬੈਂਕ ਦਾ ਮੇਨ ਇਤਿਹਾਸ ਇਹ ਸੀ, ਇਸ ਨੂੰ ਕਿਸ ਤਰ੍ਹਾਂ ਸਰਕਾਰ ਨੇ ਆਪਣੇ ਹੱਥਾਂ ਵਿੱਚ ਲਿਆ ਬੈਂਕ ਨੂੰ। ਹੌਲੀ ਹੌਲੀ ਸਰਕਾਰ ਸ਼ੁਰੂ ਤੋਂ ਹੀ ਇਸ ਬੈਂਕ ਦੇ ਵਿਰੁੱਧ ਸੀ। ਪੰਜਾਬੀਆਂ ਦਾ ਬੈਂਕ ਹੋਣ ਕਰਕੇ ਇਸ ਵਿੱਚ ਨੌਕਰੀਆਂ ਵੀ ਪੰਜਾਬੀਆਂ ਨੂੰ ਮਿਲਦੀਆਂ ਸਨ, ਸਿੱਖਾਂ ਨੂੰ ਨੌਕਰੀਆਂ ਮਿਲਦੀਆਂ ਸਨ, ਪਰ ਸਰਕਾਰ ਨਹੀਂ ਸੀ ਚਾਹੁੰਦੀ ਇਸ ਬੈਂਕ ਨੂੰ ਜ਼ਿਆਦਾ ਚਿਰ ਸਿੱਖਾਂ ਕੋਲ ਰਹਿਣ ਦਿੱਤਾ ਜਾਏ। ਪਰ ਅੱਜ ਤੱਕ ਇਸ ਬੈਂਕ ਦੇ ਉੱਤੇ ਜਿੰਨੀਆਂ ਵੀ ਵੀਡੀਓ ਬਣੀਆਂ, ਹਰ ਇੱਕ ਨੇ ਇਸ ਨੂੰ ਬੈਂਕ ਨੂੰ ਸਿੱਖਾਂ ਨਾਲ ਜੋੜਿਆ। ਪਰ ਮੈਂ ਸੋਚਦਾ ਵੀ ਇਹ ਸਿੱਖਾਂ ਦਾ ਬੈਂਕ ਨਹੀਂ, ਇਹ ਪੰਜਾਬ ਦਾ ਬੈਂਕ ਸੀ। ਜੇ ਉਹ ਵੀ ਜਿਨ੍ਹਾਂ ਨੇ ਬੈਂਕ ਖੋਲ੍ਹਿਆ ਸੀ, ਜੇ ਉਹਨਾਂ ਨੇ ਸਿਰਫ ਸਿੱਖਾਂ ਵਾਸਤੇ ਬੈਂਕ ਬਣਾਇਆ ਹੁੰਦਾ ਤਾਂ ਇਸ ਦਾ ਨਾਂ ਕੋਈ ਧਰਮ ਚੋਂ, ਕੋਈ ਧਾਰਮਿਕ ਨਾਂ ਦੇ ਨਾਂ 'ਤੇ, ਕਿਸੇ ਗੁਰੂ ਸਾਹਿਬ ਦੇ ਨਾਂ 'ਤੇ ਜਾਂ ਹੋਰ ਕੋਈ ਧਾਰਮਿਕ ਨਾਂ 'ਤੇ ਇਸ ਬੈਂਕ ਦੀ ਸ਼ੁਰੂਆਤ ਹੋ ਸਕਦੀ ਸੀ, ਪਰ ਉਹਨਾਂ ਨਾਂ ਰੱਖਿਆ ਸੀ ਪੰਜਾਬ ਐਂਡ ਸਿੰਧ ਬੈਂਕ, ਜਿਸ ਤੋਂ ਸਾਬਤ ਹੁੰਦਾ ਹੈ ਉਹਨਾਂ ਨੇ ਇਹ ਬੈਂਕ ਪੰਜਾਬ ਵਾਸਤੇ ਖੋਲ੍ਹਿਆ ਗਿਆ। ਇਸ ਵਿੱਚ ਨੌਕਰੀਆਂ ਹੀ ਪੰਜਾਬ ਦੇ ਹੀ ਲੋਕਾਂ ਨੂੰ ਮਿਲਦੀਆਂ ਸਨ ਪਹਿਲ ਦੇ ਆਧਾਰ 'ਤੇ। ਫਿਰ ਇਸ ਦੀ ਕਮਾਂਡ ਸਰਦਾਰ ਇੰਦਰਜੀਤ ਸਿੰਘ ਨੇ ਸੰਭਾਲੀ। ਉਹਨਾਂ ਨੇ ਇਸ ਬੈਂਕ ਨੂੰ ਬਹੁਤ ਹੀ ਤਰੱਕੀਆਂ ਤੇ ਬਹੁਤ ਹੀ ਵੱਡੀਆਂ ਬੁਲੰਦੀਆਂ 'ਤੇ ਪਹੁੰਚਾਇਆ। ਇਸ ਦੇ ਕੈਲੰਡਰ ਜੋ ਉਹਨਾਂ ਧਾਰਮਿਕ ਛਪਾਏ, ਲੋਕੀ ਉਹ ਕੈਲੰਡਰ ਲੈਣ ਵਾਸਤੇ ਹੀ ਸਾਲ ਦਾ ਇਸ ਬੈਂਕ ਵਿੱਚ ਆਪਣਾ ਖਾਤਾ ਖੁਲ੍ਹਾਉਂਦੇ ਸੀ। ਜ਼ਿਆਦਾਤਰ ਇਸ ਬੈਂਕ ਵਿੱਚ ਸਰਮਾਇਆ ਜਿੰਨਾ ਸੀ, ਉਹ ਸਿੱਖਾਂ ਤੇ ਪੰਜਾਬੀਆਂ ਦਾ ਲੱਗਾ ਹੋਇਆ ਸੀ, ਪਰ ਸਰਕਾਰ ਨਹੀਂ ਸੀ ਚਾਹੁੰਦੀ ਇਹ ਬੈਂਕ ਚੱਲੇ। ਇਸ ਵਾਸਤੇ ਸਰਕਾਰ ਨੇ ਹੌਲੀ ਹੌਲੀ ਇਸ ਨੂੰ ਬੈਂਕ ਤਕਰੀਬਨ ਸਿੱਖਾਂ ਦਾ ਬੈਂਕ ਬਣਾ ਦਿੱਤਾ ਗਿਆ।
ਸ਼ਾਇਦ ਉਸ ਟਾਈਮ ਦੇ ਸਿੱਖ ਵੀ ਇਸ ਚੀਜ਼ ਨੂੰ ਸਮਝ ਨਹੀਂ ਸਕੇ ਵੀ ਇਹ ਪੰਜਾਬੀਆਂ ਦਾ ਬੈਂਕ ਰਹਿਣ ਦਈਏ, ਕਿਉਂਕਿ ਪੰਜਾਬ ਐਂਡ ਸਿੰਧ ਬੈਂਕ ਨਾ ਹੀ ਕੋਈ ਕਿਸੇ ਗੁਰੂ ਸਾਹਿਬ ਨਾਲ ਜਾਂ ਕਿਸੇ, ਹੋ ਸਕਦਾ ਮੈਂ ਗਲਤ ਹੋਵਾਂ, ਜੇ ਮੇਰੀ ਸੋਚ ਕਿਸੇ ਨੂੰ ਗਲਤ ਲੱਗੇ ਤੇ ਮੈਂ ਮਾਫੀ ਚਾਹੁੰਦਾ, ਪਰ ਨਾਂ ਇਸ ਦਾ ਪੰਜਾਬ ਦੇ ਨਾਮ ਤੇ ਸੀ, ਇਸ ਕਰਕੇ ਇਹ ਬੈਂਕ ਪੰਜਾਬ ਦਾ ਸੀ। ਪਰ ਇਸ ਦਾ ਜਦੋਂ ਨਾਮ ਬੈਂਕ ਦਾ ਸਿੱਖਾਂ ਦੇ ਨਾਲ ਜੁੜ ਗਿਆ, ਸਰਕਾਰ ਨੇ ਇਹਨੂੰ ਲੈਣ ਦੀਆਂ ਕੋਸ਼ਿਸ਼ਾਂ ਸਟਾਰਟ ਕਰਤੀਆਂ, ਤਾਂ ਸੱਠ ਪਰਸੈਂਟ ਤਾਂ ਪੰਜਾਬੀ ਉਦੋਂ ਹੀ ਕੱਟੇ ਜਾਂਦੇ ਆ ਵੀ ਜਦੋਂ ਇਹ ਬੈਂਕ ਸਿੱਖਾਂ ਦੇ ਨਾਲ ਜੁੜ ਗਿਆ। ਰਹਿ ਗਏ ਚਾਲੀ ਪਰਸੈਂਟ। ਉੱਨੀ ਸੌ ਅੱਸੀ ਵਿੱਚ ਸੈਂਟਰ ਸਰਕਾਰ ਨੇ ਪੰਜ ਹੋਰ ਬੈਂਕਾਂ ਨਾਲ ਸਰਕਾਰੀਕਰਨ ਕਰਨ ਦੇ ਨਾਂ ਤੇ ਇਸ ਬੈਂਕ ਨੂੰ ਇਸ ਸ਼ਰਤ ਤੇ ਸਰਕਾਰ ਨੇ ਆਪਣੇ ਵਿੱਚ ਮਿਲਾ ਲਿਆ ਵੀ ਇਸ ਵਿੱਚ ਪਹਿਲਾਂ ਤਾਂ ਸਾਰੀਆਂ ਜੋਬਸ ਹੀ ਸਿੱਖਾਂ ਨੂੰ ਹੁੰਦੀਆਂ ਸੀ, ਪਰ ਇਸ ਦੇ ਮੈਨੇਜਰ ਅਤੇ ਹੈੱਡ ਜਿਹੜੇ ਆ ਉਹ ਸਿੱਖ ਤੇ ਪੰਜਾਬੀ ਰਹਿਣਗੇ। ਪਰ ਹੌਲੀ ਹੌਲੀ ਸਿੱਖਾਂ ਨੇ ਅਤੇ ਪੰਜਾਬੀਆਂ ਨੇ ਜਦੋਂ ਇਸ ਦਾ ਵਿਰੋਧ ਨਾ ਕੀਤਾ, ਤਾਂ ਅੱਜ ਦੇ ਹਾਲਾਤ ਇਹ ਨੇ, ਇਸ ਬੈਂਕ ਵਿੱਚ ਤੁਹਾਨੂੰ ਸਿਰਫ ਇੱਕ ਗਨਮੈਨ ਫੌਜੀ ਰਿਟਾਇਰ ਆਇਆ ਪੰਜਾਬੀ ਦਿਸੇਗਾ, ਜਾਂ ਹੋ ਸਕਦਾ ਪੀਅਨ ਪੰਜਾਬੀ ਹੋਏਗਾ, ਬਾਕੀ ਸਾਰਾ ਸਟਾਫ ਜਿਹੜਾ ਉਹ ਬਾਹਰ ਦਾ ਤੇ ਬਾਹਰ ਦੀ ਭਰਤੀ ਹੋ ਕੇ ਇਸ 'ਚ ਜਿਹੜਾ ਵਾ ਉਹ ਜੋਬ ਮਿਲਦੀਆਂ ਨੇ। ਇੱਕ ਇਹ ਪੰਜਾਬੀਆਂ ਦੀ ਅਣਗਹਿਲੀ ਕਹਿ ਸਕਦੇ ਹਾਂ ਆਪਾਂ, ਜਿਸ ਕਾਰਨ ਇਹ ਇੱਕ ਬਹੁਤ ਵੱਡੀਆਂ ਨੌਕਰੀਆਂ ਜੋ ਪੰਜਾਬੀਆਂ ਨੂੰ ਮਿਲ ਸਕਦੀਆਂ ਸੀ। ਕਿਸ ਤਰ੍ਹਾਂ ਇਹ ਪੰਜਾਬ ਦਾ ਬੈਂਕ ਦਾ ਸਿੱਖੀਕਰਨ ਹੋਇਆ, ਧਰਮ ਦੇ ਨਾਂ ਨਾਲ ਜੋੜਨ ਤੋਂ ਬਾਅਦ ਇਸ ਦਾ ਸਰਕਾਰ ਨੇ ਲੈ ਲਿਆ, ਪੰਜਾਬੀਆਂ ਨੇ ਵਿਰੋਧ ਨਹੀਂ ਕੀਤਾ ਇੱਕ ਹੋ ਕੇ, ਤੇ ਅੱਜ ਇਹ ਬੈਂਕ ਜਿਹੜਾ ਸਰਕਾਰੀ ਬੈਂਕ ਬਣ ਕੇ ਰਹਿ ਚੁੱਕਾ ਹੈ। ਸੋ ਲੋੜ ਆ ਵੀਰੋ ਤੇਜ਼ ਹੋ ਕੇ ਰਹਿਣ ਦੀ। ਕਿਸੇ ਚੀਜ਼ ਨੂੰ ਵੀ ਇਹ ਸੋਚਿਆ ਕਰੋ ਪਹਿਲਾਂ ਵੀ ਕਿਸੇ ਚੀਜ਼ ਨੂੰ ਜਦੋਂ ਧਰਮ ਨਾਲ ਜੋੜ ਦਿੱਤਾ ਜਾਂਦਾ ਵੀ ਕਿਉਂ ਜੋੜ ਰਹੇ ਆ। ਅੱਜ ਸ਼ਾਇਦ ਜੇ ਇੱਕ ਬੈਂਕ ਪੰਜਾਬ ਦੇ ਨਾਂ ਤੇ ਹੁੰਦਾ, ਸਾਰਾ ਪੰਜਾਬ ਇਸ ਵਾਸਤੇ ਲੜਦਾ, ਪਰ ਜਦੋਂ ਇਸ ਦਾ ਬੈਂਕ ਦਾ ਸਿੱਖਾਂ ਨਾਲ ਜੋੜ ਦਿੱਤਾ ਗਿਆ, ਦਾ ਮਤਲਬ ਸਿੱਖਾਂ ਵੱਲੋਂ ਤੇ ਸ਼ੁਰੂ ਕੀਤਾ ਬੈਂਕ, ਸਿੱਖਾਂ ਦਾ ਬੈਂਕ ਕਰਾਰ ਦਿੱਤਾ ਗਿਆ, ਤੇ ਡੈਫੀਨੇਟਲੀ ਬਾਕੀ ਜਿਹੜੀ ਵਸੋਂ ਆ ਪੰਜਾਬ ਦੀ, ਉਹ ਬੈਂਕ ਤੋਂ ਤਾਂ ਪਹਿਲਾਂ ਹੀ ਦੂਰ ਕਰਤੀ। ਇਹ ਸਰਕਾਰ ਦੀਆਂ ਚਾਲਾਂ ਹੁੰਦੀਆਂ ਨੇ। ਉਸ ਤੋਂ ਬਾਅਦ ਜਦੋਂ ਉਹ ਦੂਰ ਹੋ ਗਏ, ਸਿੱਖਾਂ ਨੇ ਉਸ ਟਾਈਮ ਦਿਆਂ ਨੇ ਕੁਛ ਨਹੀਂ ਧਿਆਨ ਦਿੱਤਾ ਗਿਆ। ਹੌਲੀ ਹੌਲੀ ਇਸ ਦੇ ਸਾਰੇ ਹੀ ਜਿੰਨੇ ਆ ਅੱਜ ਜੋ ਵੀ ਪ੍ਰਧਾਨ, ਲੀਡਰ, ਜੋ ਤੁਸੀਂ ਕਹਿ ਲਓ, ਜੋ ਵੀ ਇਹਦਾ ਸਟਾਫ ਆ ਸਾਰਾ ਜਿਹੜਾ ਅੱਜ ਪੰਜਾਬ ਦਾ ਨਹੀਂ, ਪੰਜਾਬ ਤੋਂ ਬਾਹਰ ਤੋਂ ਭਰਤੀ ਹੋ ਰਿਹਾ। ਤੇ ਇਹ ਸਾਡੇ ਪੰਜਾਬ ਵਾਸਤੇ ਬਹੁਤ ਹੀ ਦੁੱਖ ਦੀ ਗੱਲ ਆ। ਲੋੜ ਆ ਗਾਂਹ ਤੋਂ ਸੈਂ- ਸਰਕਾਰ ਨੂੰ, ਕੁਛ ਕਸੂਰ ਸਾਡੇ ਪੰਜਾਬ ਦੇ ਉਹਨਾਂ ਲੀਡਰਾਂ ਦਾ ਜੋ ਆਪਣੀ ਕੁਰਸੀ ਪਿੱਛੇ ਸੈਂਟਰ ਅੱਗੇ ਝੁਕ ਜਾਂਦੇ ਆ ਤੇ ਪੰਜਾਬ ਦੇ ਹੱਕ ਜਿਹੜੇ ਆ ਉਹ ਸੈਂਟਰ ਨੂੰ ਦੇ ਦਿੰਦੇ ਆ ਆਪਣੇ ਲਾਲਚਾਂ ਵੱਸ ਪੈ ਕੇ। ਨਹੀਂ ਤਾਂ ਸ਼ਾਇਦ ਅੱਜ ਸਾਡੇ ਬੱਚਿਆਂ ਨੂੰ ਬਾਹਰਲੇ ਦੇਸ਼ਾਂ 'ਚ ਜਾ ਕੇ ਧੱਕੇ ਨਾ ਖਾਣੇ ਪੈਂਦੇ। ਇਸ ਹਜ਼ਾਰਾਂ ਬੱਚਿਆਂ ਨੂੰ ਨਹੀਂ, ਲੱਖਾਂ ਬੱਚਿਆਂ ਨੂੰ ਇਸ ਬੈਂਕ ਵਿੱਚ ਨੌਕਰੀਆਂ ਮਿਲ ਸਕਦੀਆਂ ਸੀ, ਜਿੱਦਾਂ ਪਹਿਲਾਂ ਇਸ ਬੈਂਕ ਵਿੱਚ ਪੰਜਾਬੀਆਂ ਨੂੰ ਹੀ ਤੇ ਸਿੱਖਾਂ ਨੂੰ ਹੀ ਨੌਕਰੀਆਂ ਮਿਲਦੀਆਂ ਸੀ, ਇੱਦਾਂ ਹੀ। ਸੋ ਇਸ ਬੈਂਕ 'ਚ ਬਹੁਤ ਬਹੁਤ ਵੱਡੇ ਡਾਇਰੈਕਟਰ ਇਹਦੇ ਰਹੇ, ਕਾਫੀ ਦੂਰ ਦੂਰ ਹੋਰਨਾਂ ਬੈਂਕਾਂ ਤੋਂ ਆਏ, ਪਰ ਇਸ ਟਾਈਮ ਇਸ ਬੈਂਕ ਵਿੱਚ ਕੋਈ ਵੀ ਸਰਦਾਰ, ਸਿਰਫ ਇੱਕ ਗਨਮੈਨ ਤੋਂ ਕਿਸੇ ਬ੍ਰਾਂਚ ਵਿੱਚ ਇੱਕ ਗਨਮੈਨ ਤੁਹਾਨੂੰ ਸਰਦਾਰ ਨਜ਼ਰ ਆ ਜਾਏਗਾ ਜਾਂ ਪੰਜਾਬੀ ਨਜ਼ਰ ਆ ਜਾਏਗਾ, ਸਾਬਕਾ ਫੌਜੀ ਜਿਹੜਾ ਉੱਥੇ ਖਲੋਤਾ ਹੁੰਦਾ। ਹੋਰ ਇਸ ਬੈਂਕ ਵਿੱਚ ਕੋਈ ਵੀ ਪੰਜਾਬ ਦਾ ਨੁਮਾਇੰਦਾ ਅੱਜ ਕੱਲ੍ਹ ਸਾਨੂੰ ਵੇਖਣ ਨੂੰ ਨਹੀਂ ਮਿਲਦਾ। ਸੋ ਮੇਰੀ ਇੰਨੀ ਕੁ ਬੇਨਤੀ ਹੈ ਪੰਜਾਬੀਓ, ਇਸ ਚੀਜ਼ ਨੂੰ ਧਿਆਨ ਰੱਖਿਆ ਕਰੋ। ਕੋਈ ਵੀ ਜਿਹੜੀ ਚੀਜ਼ ਹੈ ਜਿਹੜੀ ਪੰਜਾਬ ਦੇ ਨਾਂ 'ਤੇ ਬਣੀ, ਉਹਨੂੰ ਪੰਜਾਬ ਦੀ ਬਣੀ ਰਹਿਣ ਦਿਆ ਕਰੋ, ਕਿਸੇ ਧਰਮ ਦੇ ਨਾਂ 'ਤੇ ਨਾ ਰਹਿਣ ਦਿਆ ਕਰੋ। ਜਦੋਂ ਧਰਮ ਵਿੱਚ ਆ ਜਾਂਦਾ ਤਾਂ ਪੰਜਾਬ ਤਾਂ ਅੱਗੇ ਛੋਟਾ ਜਿਹਾ ਸੂਬਾ ਆ, ਉਹਦੇ 'ਚੋਂ ਵੀ ਤੁਸੀਂ ਲਾ ਲਓ ਵੀ ਸਾਢੇ ਸੱਤਰ ਪਰਸੈਂਟ ਤਾਂ ਬਾਕੀ ਲੋਕਾਂ ਨੂੰ ਧਰਮ ਦੇ ਨਾਂ 'ਤੇ ਕਰ ਦਿੱਤਾ ਜਾਂਦਾ। ਅਤੇ ਕਿਸਾਨੀ ਜਿੱਦਾਂ ਧਰਨਾ ਲੱਗਾ ਸੀ, ਉਸ ਨੂੰ ਵੀ ਕਿਸਾਨਾਂ ਦਾ ਧਰਨਾ ਬਣਾ ਕੇ ਪੰਜਾਬ ਦਾ ਨਹੀਂ ਰਹਿਣ ਦਿੱਤਾ, ਸਿਰਫ ਸਿੱਖਾਂ ਦਾ ਜਾਂ ਕਿਸਾਨਾਂ ਦਾ ਬਣਾ ਦਿੱਤਾ ਗਿਆ। ਅਤੇ ਕਿੰਨੀ ਫਿਫਟੀ ਪਰਸੈਂਟ ਆਬਾਦੀ ਤਾਂ ਉਸ ਟਾਈਮ ਹੀ ਨਾਲ ਕੱਟ ਹੋ ਜਾਂਦੀ ਹੈ ਇਸ ਚੀਜ਼ ਤੋਂ। ਬਾਕੀ ਮੇਰੇ ਇਹ ਆਪਣੇ ਵਿਚਾਰ ਨੇ, ਹੋ ਸਕਦਾ ਕਿਸੇ ਨੂੰ ਨਾ ਪਸੰਦ ਲੱਗਣ। ਇਸ ਦੇ ਉੱਤੇ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਬਣਾਈਆਂ ਗਈਆਂ ਨੇ, ਪਰ ਮੋਸਟਲੀ ਲੋਕਾਂ ਨੇ ਇਹਨਾਂ ਨੂੰ ਸਿੱਖਾਂ ਦੁਆਰਾ ਸਿੱਖਾਂ ਦਾ ਖੋਲ੍ਹਿਆ ਗਿਆ ਬੈਂਕ ਹੀ ਕਰਾਰ ਦਿੱਤਾ, ਕਿਵੇਂ ਬੈਂਕ ਚੌਵੀ ਘੰਟੇ ਕੰਮ ਕਰਦਾ ਹੁੰਦਾ ਸੀ। ਪਰ ਮੈਂ ਸੋਚਿਆ ਵੀ ਜੇ ਮੇਰੀ ਆਪਣੀ ਸੋਚ ਆ, ਮੈਂ ਗਲਤ ਵੀ ਹੋ ਸਕਦਾ, ਪਰ ਜੇ ਮੈਂ ਇਹ ਸੋਚਦਾ ਜੇ ਉਹਨਾਂ ਸਿੱਖਾਂ ਨੇ ਜਦੋਂ ਬੈਂਕ ਖੋਲ੍ਹਿਆ, ਜੇ ਸਿਰਫ ਸਿੱਖਾਂ ਦਾ ਹੀ ਬੈਂਕ ਹੁੰਦਾ ਤਾਂ ਉਹਨਾਂ ਪੰਜਾਬ ਐਂਡ ਸਿੰਧ ਬੈਂਕ ਨੇ ਇਸ ਦਾ ਨਾਮ ਨਹੀਂ ਸੀ ਰੱਖਣਾ, ਉਹ ਕੋਈ ਧਾਰਮਿਕ ਨਾਮ ਵੀ ਇਸ ਬੈਂਕ ਦਾ ਰੱਖ ਸਕਦੇ ਸੀ। ਇਸ ਲਈ ਇਹ ਸਿਰਫ ਸਿੱਖਾਂ ਦਾ ਨਹੀਂ, ਪੂਰੇ ਪੰਜਾਬ ਦਾ ਬੈਂਕ ਸੀ, ਜਿਸ ਨੂੰ ਧਰਮ ਦੇ ਨਾਂ 'ਤੇ ਜੋੜਨ ਤੋਂ ਬਾਅਦ ਸਰਕਾਰ ਨੇ ਆਪਣੇ ਹੱਥਾਂ ਵਿੱਚ ਲੈ ਲਿਆ ਅਤੇ ਪੂਰੇ ਪੰਜਾਬੀ ਇੱਕ ਹੋ ਕੇ ਇਸ ਦਾ ਵਿਰੋਧ ਨਹੀਂ ਕਰ ਸਕੇ। ਤੋ ਅਗਾਂਹ ਤੋਂ ਸੁਚੇਤ ਰਹਿਣ ਦੀ ਲੋੜ ਆ ਪੰਜਾਬੀਓ। ਸੋ ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।